8 ਅਪ੍ਰੈਲ ਤੋਂ ਲੈ ਕੇ 21 ਅਪ੍ਰੈਲ ਤੱਕ ਦੀ ਸੂਚੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਦੋ ਛੁੱਟੀਆਂ, ਸਰਕਾਰੀ ਛੁੱਟੀਆਂ ਜਿਹੜੀਆਂ ਐਲਾਨੀਆਂ ਗਈਆਂ ਨੇ ਪੰਜਾਬ ਸਰਕਾਰ ਦੇ ਵੱਲੋਂ, ਜਿੱਥੇ ਕਿ 2024 ਦਾ ਕੈਲੰਡਰ ਸਰਕਾਰ ਦੇ ਵੱਲੋਂ ਜਾਰੀ ਕੀਤਾ, ਜਿਸ ਦੇ ਮੁਤਾਬਕ 2 ਦਿਨ ਛੁੱਟੀ ਰਹੇਗੀ, ਸਰਕਾਰੀ ਛੁੱਟੀ ਰਹੇਗੀ। ਇਹਨਾਂ ਦਿਨਾਂ ਦੇ ਵਿੱਚ ਸੂਬੇ ਭਰ ਦੇ ਸਕੂਲ, ਕਾਲਜ, ਵਿੱਦਿਅਕ ਅਦਾਰੇ ਅਤੇ ਹੋਰ ਅਦਾਰਿਆਂ ਦੇ ਵਿੱਚ ਛੁੱਟੀ ਰਹਿਣ ਦੀ ਗੱਲ ਆਖੀ ਗਈ ਹੈ। ਪੰਜਾਬ ਦੇ ਵਿੱਚ 17 ਅਪ੍ਰੈਲ 2024 ਦਿਨ ਬੁੱਧਵਾਰ ਨੂੰ ਸਰਕਾਰੀ ਛੁੱਟੀ ਰਹਿਣ ਵਾਲੀ ਹੈ। ਇਸ ਦਿਨ ਵੀ ਸੂਬੇ ਭਰ ਦੇ ਸਕੂਲ, ਕਾਲਜ, ਵਿੱਦਿਅਕ ਅਦਾਰੇ ਤੇ ਹੋਰ ਵੀ ਅਦਾਰਿਆਂ ਦੇ ਵਿੱਚ ਛੁੱਟੀ ਰਹੇਗੀ, ਜੋ ਕਿ ਸਰਕਾਰੀ ਨੇ। ਦਰਅਸਲ 17 ਅਪ੍ਰੈਲ 2024 ਨੂੰ ਰਾਮ ਨਵਮੀ ਦੱਸੀ ਜਾ ਰਹੀ ਹੈ। ਇਸ ਦਿਨ ਸਰਕਾਰ ਨੇ ਛੁੱਟੀ ਦਾ ਐਲਾਨ ਕੀਤਾ ਹੋਇਆ ਹੈ। ਸਰਕਾਰ ਵੱਲੋਂ ਜਾਰੀ 2024 ਦੇ ਕੈਲੰਡਰ ਮੁਤਾਬਕ ਇਸ ਦਿਨ ਛੁੱਟੀ ਰਹੇਗੀ। ਇਸ ਤੋਂ ਇਲਾਵਾ ਸਰਕਾਰੀ ਕੈਲੰਡਰ ਮੁਤਾਬਕ 21 ਅਪ੍ਰੈਲ ਨੂੰ ਮਹਾਵੀਰ ਜਯੰਤੀ ਕਾਰਨ ਸਰਕਾਰ ਜਿਹੜੀ ਛੁੱਟੀ ਰਹੇਗੀ, ਸਰਕਾਰੀ ਛੁੱਟੀ, ਪਰ ਇਹ ਛੁੱਟੀ ਐਤਵਾਰ ਨੂੰ ਆ ਰਹੀ ਹੈ। ਪੰਜਾਬ ਦੇ ਵਿੱਚ 17 ਅਪ੍ਰੈਲ ਤੇ 21 ਅਪ੍ਰੈਲ ਦੀ ਛੁੱਟੀ ਐਲਾਨੀ ਗਈ ਹੈ 2024 ਦੇ ਕੈਲੰਡਰ ਦੇ ਮੁਤਾਬਕ, ਜਿੱਥੇ ਕਿ ਇਹ ਸੂਚੀ ਜਿਹੜੀ ਜਾਰੀ ਕੀਤੀ ਗਈ ਸੀ ਤੁਹਾਡੇ ਨਾਲ ਸਕਰੀਨ ਦੇ ਉੱਪਰ ਵੀ ਸਾਂਝੀ ਕਰਾਂਗੇ। 8 ਤੋਂ ਲੈ ਕੇ 21 ਅਪ੍ਰੈਲ ਦੇ ਵਿੱਚ ਵਿੱਚ ਦੀਆਂ ਜਿਹੜੀਆਂ ਛੁੱਟੀਆਂ ਦੱਸੀਆਂ ਗਈਆਂ ਨੇ, ਰਾਮ ਨਵਮੀ, ਮਹਾਵੀਰ ਜਯੰਤੀ, ਪਿੱਛੇ ਜਿਹੜਾ ਲੰਘ ਕੇ ਗਿਆ 14 ਅਪ੍ਰੈਲ ਵੀ ਡਾਕਟਰ BR Ambedkar ਦਾ ਜਨਮ ਦਿਨ ਸੀਗਾ ਤੇ ਉਸ ਤੋਂ ਪਹਿਲਾਂ 13 ਅਪ੍ਰੈਲ ਵਿਸਾਖੀ, 11 ਅਪ੍ਰੈਲ ਈਦ ਉਲ ਫਿਤਰ, 8 ਅਪ੍ਰੈਲ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਜਿਹੜਾ ਜਨਮ ਦਿਵਸ ਸੀਗਾ। ਤੇ ਇਹ ਜਿਹੜੀ ਛੁੱਟੀਆਂ ਦਾ ਕੈਲੰਡਰ ਹੈਗਾ ਉਹ ਜਾਰੀ ਹੋਇਆ ਤੇ ਹੁਣ ਆਉਣ ਵਾਲੇ ਦਿਨ ਜੋ ਕਿ 17 ਅਪ੍ਰੈਲ ਤੇ 21 ਅਪ੍ਰੈਲ ਨੂੰ ਜਿਹੜਾ ਹੈ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਰਾਮ ਨਵਮੀ 17 ਤਰੀਕ ਤੇ 21 ਤਰੀਕ ਨੂੰ ਮਹਾਵੀਰ ਜਯੰਤੀ ਜਿਹੜੀ ਹੈ ਮਨਾਈ ਜਾਏਗੀ, ਤਾਂ ਇਸ ਕਰਕੇ ਜਿਹੜਾ ਹੈ ਸਰਕਾਰ ਦੇ ਵੱਲੋਂ ਛੁੱਟੀਆਂ ਦਾ ਐਲਾਨ ਇਹ ਕਰ ਦਿੱਤਾ ਗਿਆ ਹੈ। 8 ਅਪ੍ਰੈਲ ਤੋਂ ਲੈ ਕੇ 21 ਅਪ੍ਰੈਲ ਤੱਕ ਦੀ ਸੂਚੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਦੋ ਛੁੱਟੀਆਂ, ਸਰਕਾਰੀ ਛੁੱਟੀਆਂ ਜਿਹੜੀਆਂ ਐਲਾਨੀਆਂ ਗਈਆਂ ਨੇ ਪੰਜਾਬ ਸਰਕਾਰ ਦੇ ਵੱਲੋਂ, ਜਿੱਥੇ ਕਿ 2024 ਦਾ ਕੈਲੰਡਰ ਸਰਕਾਰ ਦੇ ਵੱਲੋਂ ਜਾਰੀ ਕੀਤਾ, ਜਿਸ ਦੇ ਮੁਤਾਬਕ 2 ਦਿਨ ਛੁੱਟੀ ਰਹੇਗੀ, ਸਰਕਾਰੀ ਛੁੱਟੀ ਰਹੇਗੀ। ਇਹਨਾਂ ਦਿਨਾਂ ਦੇ ਵਿੱਚ ਸੂਬੇ ਭਰ ਦੇ ਸਕੂਲ, ਕਾਲਜ, ਵਿੱਦਿਅਕ ਅਦਾਰੇ ਅਤੇ ਹੋਰ ਅਦਾਰਿਆਂ ਦੇ ਵਿੱਚ ਛੁੱਟੀ ਰਹਿਣ ਦੀ ਗੱਲ ਆਖੀ ਗਈ ਹੈ। ਪੰਜਾਬ ਦੇ ਵਿੱਚ 17 ਅਪ੍ਰੈਲ 2024 ਦਿਨ ਬੁੱਧਵਾਰ ਨੂੰ ਸਰਕਾਰੀ ਛੁੱਟੀ ਰਹਿਣ ਵਾਲੀ ਹੈ। ਇਸ ਦਿਨ ਵੀ ਸੂਬੇ ਭਰ ਦੇ ਸਕੂਲ, ਕਾਲਜ, ਵਿੱਦਿਅਕ ਅਦਾਰੇ ਤੇ ਹੋਰ ਵੀ ਅਦਾਰਿਆਂ ਦੇ ਵਿੱਚ ਛੁੱਟੀ ਰਹੇਗੀ, ਜੋ ਕਿ ਸਰਕਾਰੀ ਨੇ। ਦਰਅਸਲ 17 ਅਪ੍ਰੈਲ 2024 ਨੂੰ ਰਾਮ ਨਵਮੀ ਦੱਸੀ ਜਾ ਰਹੀ ਹੈ। ਇਸ ਦਿਨ ਸਰਕਾਰ ਨੇ ਛੁੱਟੀ ਦਾ ਐਲਾਨ ਕੀਤਾ ਹੋਇਆ ਹੈ। ਸਰਕਾਰ ਵੱਲੋਂ ਜਾਰੀ 2024 ਦੇ ਕੈਲੰਡਰ ਮੁਤਾਬਕ ਇਸ ਦਿਨ ਛੁੱਟੀ ਰਹੇਗੀ। ਇਸ ਤੋਂ ਇਲਾਵਾ ਸਰਕਾਰੀ ਕੈਲੰਡਰ ਮੁਤਾਬਕ 21 ਅਪ੍ਰੈਲ ਨੂੰ ਮਹਾਵੀਰ ਜਯੰਤੀ ਕਾਰਨ ਸਰਕਾਰ ਜਿਹੜੀ ਛੁੱਟੀ ਰਹੇਗੀ ਸਰਕਾਰੀ ਛੁੱਟੀ, ਪਰ ਇਹ ਛੁੱਟੀ ਐਤਵਾਰ ਨੂੰ ਆ ਰਹੀ ਹੈ। ਪੰਜਾਬ ਦੇ ਵਿੱਚ 17 ਅਪ੍ਰੈਲ ਤੇ 21 ਅਪ੍ਰੈਲ ਦੀ ਛੁੱਟੀ ਐਲਾਨੀ ਗਈ ਹੈ 2024 ਦੇ ਕੈਲੰਡਰ ਦੇ ਮੁਤਾਬਕ, ਜਿੱਥੇ ਕਿ ਇਹ ਸੂਚੀ ਜਿਹੜੀ ਜਾਰੀ ਕੀਤੀ ਗਈ ਸੀ ਤੁਹਾਡੇ ਨਾਲ ਸਕਰੀਨ ਦੇ ਉੱਪਰ ਵੀ ਸਾਂਝੀ ਕਰਾਂਗੇ। 8 ਤੋਂ ਲੈ ਕੇ 21 ਅਪ੍ਰੈਲ ਦੇ ਵਿੱਚ ਵਿੱਚ ਦੀਆਂ ਜਿਹੜੀਆਂ ਛੁੱਟੀਆਂ ਦੱਸੀਆਂ ਗਈਆਂ ਨੇ, ਰਾਮ ਨਵਮੀ, ਮਹਾਵੀਰ ਜਯੰਤੀ, ਪਿੱਛੇ ਜਿਹੜਾ ਲੰਘ ਕੇ ਗਿਆ 14 ਅਪ੍ਰੈਲ ਵੀ ਡਾਕਟਰ BR Ambedkar ਦਾ ਜਨਮ ਦਿਨ ਸੀਗਾ ਤੇ ਉਸ ਤੋਂ ਪਹਿਲਾਂ 13 ਅਪ੍ਰੈਲ ਵਿਸਾਖੀ, 11 ਅਪ੍ਰੈਲ ਈਦ ਉਲ ਫਿਤਰ, 8 ਅਪ੍ਰੈਲ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਜਿਹੜਾ ਜਨਮ ਦਿਵਸ ਸੀਗਾ। ਤੇ ਇਹ ਜਿਹੜੀ ਛੁੱਟੀਆਂ ਦਾ ਕੈਲੰਡਰ ਹੈਗਾ ਉਹ ਜਾਰੀ ਹੋਇਆ ਤੇ ਹੁਣ ਆਉਣ ਵਾਲੇ ਦਿਨ ਜੋ ਕਿ 17 ਅਪ੍ਰੈਲ ਤੇ 21 ਅਪ੍ਰੈਲ ਨੂੰ ਜਿਹੜਾ ਹੈ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਰਾਮ ਨਵਮੀ 17 ਤਰੀਕ ਤੇ 21 ਤਰੀਕ ਨੂੰ ਮਹਾਵੀਰ ਜਯੰਤੀ ਜਿਹੜੀ ਹੈ ਮਨਾਈ ਜਾਏਗੀ, ਤਾਂ ਇਸ ਕਰਕੇ ਜਿਹੜਾ ਹੈ ਸਰਕਾਰ ਦੇ ਵੱਲੋਂ ਛੁੱਟੀਆਂ ਦਾ ਐਲਾਨ ਇਹ ਕਰ ਦਿੱਤਾ ਗਿਆ ਹੈ।